ਨਮਸਕਾਰ ਦੋਸਤੋ, ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਆਪਣੇ ਆਪਣੇ ਹਲਕਿਆਂ ਵਿੱਚ ਸਰਗਰਮ ਹੋ ਗਈਆਂ ਹਨ। ਇੱਥੇ ਇਹ ਕਹਿਣਾ ਆਸਾਨ ਹੋਵੇਗਾ ਕਿ ਇਹ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਨਵੇਂ ਚਿਹਰਿਆਂ ਨਾਲ ਲੜੀ ਜਾਵੇਗੀ। ਹਾਲਾਂਕਿ ਜਿਵੇਂ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੀ ਰਾਜਨੀਤਿਕਾਂ ਬਾਰੇ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ, ਇਹ ਇਸ ਗੱਲ ਦਾ ਸੰਕੇਤ ਹੈ ਕਿ ਚੋਣਾਂ ਜਲਦੀ ਤੋਂ ਜਲਦੀ ਕਰਵਾਈਆਂ ਜਾਣਗੀਆਂ। ਅਕਾਲੀ ਦਲ ਬਾਦਲ ਦੋ ਫਾੜ ਹੋਣ ਤੋਂ ਬਾਅਦ ਸੁਖਬੀਰ ਬਾਦਲ ਹਰੇਕ ਹਲਕੇ ਵਿੱਚ ਨਵੇਂ ਚਿਹਰਿਆਂ ਦੀ ਭਾਲ ਕਰ ਰਹੇ ਹਨ। ਅਸਲ ਵਿੱਚ ਪਾਰਟੀ ਦੇ ਪੁਰਾਣੇ ਚਿਹਰੇ ਅਕਾਲੀ ਦਲ ਪੂਰਨ ਸੁਰਜੀਤ ਵਿੱਚ ਚਲੇ ਗਏ ਹਨ। ਸੁਖਬੀਰ ਨੂੰ ਇਹਨਾਂ ਸਾਰੇ ਹਲਕਿਆਂ ਵਿੱਚ ਨਵੇਂ ਚਿਹਰਿਆਂ ਦੀ ਲੋੜ ਹੈ। ਹਾਲਾਂਕਿ ਜਦੋਂ ਪੰਜਾਬ ਵਿੱਚ ਦੇ ਕਈ ਜ਼ਿਲ੍ਹਿਆਂ ਵਿੱਚ ਹੜ੍ਹਾਂ ਦੀ ਸਥਿਤੀ ਪੈਦਾ ਹੋਈ ਸੀ ਤਾਂ ਸੁਖਬੀਰ ਨੇ ਆਪਣੇ ਪੁਰਾਣੇ ਚਿਹਰਿਆਂ ਨੂੰ ਛੱਡ ਕੇ ਨਵੇਂ ਚਿਹਰਿਆਂ ਦੀ ਲੋਕਾਂ ਦੀ ਮਦਦ ਲਈ ਮੈਦਾਨ 'ਚ ਉਤਾਰਿਆ। ਇਹੀ ਨਹੀਂ ਕਿ ਉਹਨਾਂ ਨੇ ਨਵੇਂ ਚਿਹਰਿਆਂ ਨੂੰ ਸਥਾਪਿਤ ਕਰਨ ਲਈ ਜ਼ੋਰ ਲਾਇਆ, ਪਰ ਅਕਾਲੀ ਦਲ ਦਾ ਮੁਸ਼ਕਲ ਇਹ ਹੈ ਕਿ ਜੇ ਉਹ ਦੋ ਹਜ਼ਾਰ ਬਾਈ ਚੋਣਾਂ ਵਾਂਗ ਦੋ ਫਾੜ ਹੋ ਕੇ ਲੜਿਆ ਤਾਂ ਵੋਟ ਬੈਂਕ ਦਾ ਵੰਡਣਾ ਨਿਸ਼ਚਿਤ, ਜੋ ਕਿ ਅਕਾਲੀ ਦਲ ਲਈ ਮੁਸ਼ਕਲ ਪੈਦਾ ਕਰ ਸਕਦਾ ਹੈ। ਇੱਥੇ ਹੀ ਕਾਂਗਰਸ ਨੇ ਵੀ ਦੋ ਹਜ਼ਾਰ ਸਤਾਈ ਦੀ ਚੋਣ ਨੂੰ ਸ਼ੱਕ ਦਾ ਸਵਾਲ ਬਣਾਇਆ। ਹਰਿਆਣਾ, ਮਹਾਰਾਸ਼ਟਰ, ਦਿੱਲੀ ਵਿੱਚ ਬਿਹਾਰ ਮਿਲੀਆਂ ਹਾਰਾਂ ਤੋਂ ਬਾਅਦ ਪਾਰਟੀ ਦੇ ਵਰਕਰ ਨਿਰਾਸ਼ ਹਨ। ਕਾਂਗਰਸ ਦੀ ਪੰਜਾਬ ਇਕਾਈ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹਾਲ ਵਿੱਚ ਇਹ ਪਹਿਲਾਂ ਹੀ ਬਿਆਨ ਦੇ ਚੁੱਕੇ ਹਨ ਕਿ ਉਹ ਸੱਤਰ ਸੀਟਾਂ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਸਨ। ਇਸ ਬਿਆਨ ਨੂੰ ਲੈ ਕੇ ਪਾਰਟੀ ਦੀ ਸਥਿਤੀ ਜਿਹੜੀ ਹੋਰ ਮਜ਼ਬੂਤ ਹੋ ਗਈ ਹੈ। ਖਾਸ ਕਰਕੇ ਪੁਰਾਣੇ ਨੇਤਾਵਾਂ ਵਿੱਚ ਦਰਅਸਲ ਇਹਨਾਂ ਦੇ ਕਾਂਗਰਸ ਵਿੱਚ ਆਪਣੀ ਰਾਜਨੀਤਿਕ ਜੀਵਨ ਦੀ ਆਖਰੀ ਪਾਰੀ ਖੇਡਣ ਦੇ ਹੈ। ਉਹ ਹਰ ਹਾਲ ਵਿੱਚ ਟਿਕਟ ਦੀ ਦੌੜ ਵਿੱਚ ਰਹਿਣਗੇ। ਅਜਿਹਾ ਨਾ ਹੋਣ ਤੇ ਉਹ ਆਪਣੇ ਪੁੱਤਰਾਂ ਨੂੰ ਮੈਦਾਨ 'ਚ ਉਤਾਰ ਸਕਦੇ ਹਨ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਨੇ ਆਪ ਨੇ ਸੰਕੇਤ ਦਿੱਤਾ ਹੈ ਕਿ ਮੌਜੂਦਾ ਵਿਧਾਇਕਾਂ, ਹਲਕਾ ਇੰਚਾਰਜਾਂ ਦੀ ਜਗ੍ਹਾ ਛਿਆਲੀ ਨਵੇਂ ਚਿਹਰਿਆਂ ਨੂੰ ਉਤਾਰਿਆ ਜਾਵੇਗਾ। ਪਾਰਟੀ ਆਪਣੇ ਚਾਰ ਦਰਜਨ ਦੇ ਕਰੀਬ ਵਿਧਾਇਕਾਂ ਦੇ ਕਾਰਜਕਾਰੀ ਤੋਂ ਖੁਸ਼ ਨਹੀਂ। ਖਾਸ ਕਰਕੇ ਔਰਤ ਔਰਤ ਵਿਧਾਇਕਾਂ ਨੇ ਪਾਰਟੀ ਦੀ ਲੀਡਰਸ਼ਿਪ ਨੂੰ ਨਿਰਾਸ਼ ਕੀਤਾ ਹੈ। ਉਹਨਾਂ ਦੀ ਜਗ੍ਹਾ ਨਵੇਂ ਚਿਹਰੇ ਲਿਆਂਦੇ ਜਾਣਗੇ। ਭਾਜਪਾ ਕੋਲ ਆਪਣੇ ਪੱਧਰ 'ਤੇ ਚੋਣ ਲੜਨ ਦਾ ਮੌਕਾ ਹੈ। ਉਹ ਵੀ ਉਹਨਾਂ ਸੀਟਾਂ 'ਤੇ ਨਵੇਂ ਚਿਹਰੇ ਲਿਆਉਣਗੇ ਜਿੱਥੇ ਪਾਰਟੀ ਨੇ ਕਦੇ ਚੋਣ ਨਹੀਂ ਲੜੀ। ਹਾਲਾਂਕਿ ਦੋ ਹਜ਼ਾਰ ਬਾਈ ਦੀ ਚੋਣਾਂ ਵਿੱਚ ਪਾਰਟੀ ਆਪਣੇ ਪੱਧਰ 'ਤੇ ਲੜੀ ਸੀ, ਪਰ ਉਸ ਸਮੇਂ ਉਹ ਤਿੰਨ ਕਾਨੂੰਨ ਖੇਤੀ।